ਸਤਿ ਸ਼੍ਰੀ ਅਕਾਲ ਦੋਸਤੋ, Punjabi Gian Tv ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਇੱਕ ਵਾਰ ਦੀ ਗੱਲ ਹੈ, ਇੱਕ ਜੰਗਲ ਵਿੱਚ ਇੱਕ ਬਾਜ਼ ਰਹਿੰਦਾ ਸੀ ਤੇ ਉੱਥੇ ਹੋਰ ਵੀ ਕਾਫੀ ਸਾਰੇ ਪੰਛੀ ਰਹਿੰਦੇ ਸਨ। ਉਹ ਸਾਰੇ ਪੰਛੀ ਆਪਸ ਵਿੱਚ ਗੱਲਾਂ ਕਰਨ ਲੱਗੇ ਕਿ ਕੋਈ ਐਸਾ ਦਾਨ ਹੋਵੇਗਾ ਜਿਸ ਨਾਲ ਸਾਡੀ ਮੌਤ ਵੀ ਟਲ ਸਕਦੀ ਹੋਵੇ, ਜਿਸ ਨਾਲ ਮੌਤ ਵੀ ਦੂਰ ਕੀਤੀ ਜਾ ਸਕੇ। ਉਹਨਾਂ ਵਿੱਚ ਇੱਕ ਬੁੱਢਾ ਬਾਜ ਸੀ ਜੋ ਕਿ ਬੜਾ ਹੀ ਸਿਆਣਾ ਸੀ। ਉਸਨੇ ਕਿਹਾ, ਹਾਂ, ਹੈ ਇੱਕ ਐਸਾ ਦਾਨ, ਮੈਂ ਤੁਹਾਨੂੰ ਦੱਸਦਾ ਹਾਂ। ਸਾਰੇ ਪੰਛੀਆਂ ਨੇ ਕਿਹਾ, ਚਲੋ ਫਿਰ ਦੱਸੋ। ਉਸਨੇ ਕਿਹਾ, ਇਸ ਤਰ੍ਹਾਂ ਦਾ ਤੁਹਾਨੂੰ ਸਮਝ ਨਹੀਂ ਆਏਗੀ, ਮੈਂ ਤੁਹਾਨੂੰ ਇੱਕ ਕਹਾਣੀ ਦੇ ਮਾਧਿਅਮ ਰਾਹੀਂ ਦੱਸਦਾ ਹਾਂ। ਬਾਜ ਨੇ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਬਾਜ ਨੇ ਕਿਹਾ, ਇੱਕ ਵਾਰ ਦੀ ਗੱਲ ਹੈ, ਇੱਕ ਨਗਰ ਦਾ ਰਾਜਾ ਸੀ ਅਤੇ ਇੱਕ ਉਸ ਰਾਜੇ ਦੀ ਪਤਨੀ ਸੀ। ਉਹ ਦੋਵੇਂ ਜਾਣੇ ਸਨ, ਉਹਨਾਂ ਦੇ ਘਰ ਕੋਈ ਵੀ ਔਲਾਦ ਨਹੀਂ ਸੀ, ਪਰ ਫਿਰ ਵੀ ਉਹ ਰੱਬ ਦਾ ਸ਼ੁਕਰਾਨਾ ਹੀ ਕਰਦੇ ਸਨ। ਉਹ ਬਹੁਤ ਦਾਨ ਪੁੰਨ ਕਰਦੇ ਸਨ ਤੇ ਉਸੇ ਨਗਰ ਵਿੱਚ ਇੱਕ ਸਾਧੂ ਜੀ ਰਹਿੰਦੇ ਸਨ ਤੇ ਉਹ ਭਗਤੀ ਕਰਦੇ ਸਨ ਤੇ ਇਹ ਰੋਜ਼ ਉੱਥੇ ਜਾ ਕੇ ਸਤਸੰਗ ਕਰਿਆ ਕਰਦੇ। ਇਹ ਵੀ ਬਹੁਤ ਭਗਤੀ ਕਰਦੇ, ਬਹੁਤ ਦਾਨ ਪੁੰਨ ਕਰਦੇ ਸਨ। ਤੇ ਉਸੇ ਨਗਰ ਵਿੱਚ ਇੱਕ ਬਜ਼ੁਰਗਾਂ ਦਾ ਜੋੜਾ ਰਹਿੰਦਾ ਸੀ। ਉਹ ਦੋਵੇਂ ਪਤੀ ਪਤਨੀ ਜਦੋਂ ਵੀ ਕੋਈ ਰਸਤੇ ਵਿੱਚੋਂ ਲੰਘਦਾ ਤੇ ਉਹਨਾਂ ਦੇ ਅੱਗੇ ਕੁਝ ਵੀ ਪਿਆ ਹੁੰਦਾ, ਉਸ ਨੂੰ ਚੁੱਕ ਕੇ ਸਾਈਡ ਤੇ ਕਰਦੇ। ਉਹ ਵੀ ਇਸ ਤਰ੍ਹਾਂ ਦਾ ਕੰਮ ਕਰਦੇ ਸਨ। ਪਰ ਇੱਕ ਦਿਨ ਕੀ ਹੋਇਆ, ਰਾਜਾ ਅਤੇ ਰਾਣੀ ਜਾ ਰਹੇ ਸਨ ਤੇ ਉਹਨਾਂ ਦੋਵਾਂ ਨੇ ਉੱਥੋਂ ਕੁਝ ਚੁੱਕਣ ਤੋਂ ਸਿਵਾਏ ਰਾਜੇ ਅਤੇ ਰਾਣੀ ਤੋਂ ਮੂੰਹ ਫੇਰ ਲਿਆ। ਰਾਜੇ ਅਤੇ ਰਾਣੀ ਨੇ ਦੇਖਿਆ ਕਿ ਇਹ ਤਾਂ ਰਸਤੇ ਵਿੱਚ ਪਈਆਂ ਚੀਜ਼ਾਂ ਨੂੰ ਪਾਸੇ ਤੇ ਕਰਦੇ ਹਨ, ਪਰ ਸਾਨੂੰ ਦੇਖ ਕੇ ਤਾਂ ਇਹਨਾਂ ਨੇ ਮੂੰਹ ਪਾਸੇ ਕਰ ਲਿਆ। ਉਹਨਾਂ ਨੇ ਉਸ ਬਜ਼ੁਰਗਾਂ ਦੇ ਜੋੜੇ ਨੂੰ ਆਵਾਜ਼ ਮਾਰੀ ਤੇ ਪੁੱਛਿਆ, ਤੁਸੀਂ ਸਾਡੇ ਤੋਂ ਮੂੰਹ ਕਿਉਂ ਪਾਸੇ ਕਰ ਲਿਆ ਹੈ? ਉਹਨਾਂ ਨੇ ਕਿਹਾ ਕਿ ਅਸੀਂ ਜੋ ਗੱਲ ਹੁੰਦੀ ਹੈ ਮੂੰਹ ਤੇ ਕਰ ਦਿੰਦੇ ਹਾਂ, ਤੁਹਾਡੇ ਘਰ ਕੋਈ ਔਲਾਦ ਨਹੀਂ ਹੈਗੀ ਤੇ ਅਸੀਂ ਆਪਣੇ ਦਿਨ ਦੀ ਸ਼ੁਰੂਆਤ ਕਿਸੇ ਇਹੋ ਜਿਹੇ ਇਨਸਾਨ ਨੂੰ ਦੇਖ ਕੇ ਨਹੀਂ ਕਰਨਾ ਚਾਹੁੰਦੇ ਜਿਨ੍ਹਾਂ ਦੇ ਘਰ ਕੋਈ ਔਲਾਦ ਨਾ ਹੋਵੇ, ਇਸ ਕਰਕੇ ਅਸੀਂ ਤੁਹਾਡੇ ਦਰਸ਼ਨ ਨਹੀਂ ਕਰਨਾ ਚਾਹੁੰਦੇ। ਇੰਨੀ ਗੱਲ ਸੁਣ ਕੇ ਉਹ ਰਾਜਾ ਅਤੇ ਰਾਣੀ ਬੜੇ ਦੁਖੀ ਹੋਏ ਤੇ ਉਹਨਾਂ ਨੇ ਜਾ ਕੇ ਉੱਥੇ ਸੰਤਾਂ ਨੂੰ ਕਿਹਾ ਕਿ ਸੰਤ ਜੀ, ਅੱਜ ਸਾਡੇ ਨਾਲ ਇਸ ਤਰ੍ਹਾਂ ਹੋਇਆ ਹੈ, ਸਾਡੇ ਘਰ ਕੋਈ ਔਲਾਦ ਨਹੀਂ ਹੈਗੀ ਤੇ ਲੋਕ ਸਾਡੇ ਤੋਂ ਮੂੰਹ ਫੇਰ ਲੈਂਦੇ ਹਨ। ਲੋਕ ਸਾਨੂੰ ਦੇਖਣਾ ਪਸੰਦ ਨਹੀਂ ਕਰਦੇ ਕਿ ਸਾਡੇ ਘਰੇ ਕਦੇ ਔਲਾਦ ਨਹੀਂ ਹੋ ਸਕਦੀ, ਸਾਨੂੰ ਔਲਾਦ ਦਾ ਸੁੱਖ ਨਹੀਂ ਮਿਲ ਸਕਦਾ। ਸੰਤ ਜੀ ਨੇ ਕਿਹਾ ਕਿ ਤੁਹਾਨੂੰ ਔਲਾਦ ਦਾ ਸੁੱਖ ਮਿਲ ਸਕਦਾ ਹੈ, ਪਰ ਇਸ ਲਈ ਪੂਰਾ ਸਾਲ, ਸਾਲ ਦੇ 365 ਦਿਨ ਤੁਸੀਂ ਕਦੇ ਝੂਠ ਨਹੀਂ ਬੋਲੋਗੇ। ਤੁਹਾਡੀ ਰਸਨਾ ਤੇ ਹਮੇਸ਼ਾ ਸੱਚ ਦਾ ਵਾਸ ਹੋਣਾ ਚਾਹੀਦਾ ਹੈ, ਤੁਸੀਂ ਕਦੇ ਝੂਠ ਨਹੀਂ ਬੋਲਣਾ। ਉਹਨਾਂ ਨੇ ਕਿਹਾ, ਠੀਕ ਹੈ। ਤੇ ਇਸੇ ਤਰ੍ਹਾਂ ਸਾਲ ਲੰਘ ਗਿਆ, ਉਹਨਾਂ ਨੇ ਕਦੇ ਝੂਠ ਨਾ ਬੋਲਿਆ, ਚਾਹੇ ਕਿੱਡੀ ਵੀ ਮੁਸ਼ਕਿਲ ਆ ਗਈ, ਪਰ ਉਹਨਾਂ ਨੇ 365 ਦਿਨ ਕਦੇ ਝੂਠ ਨਾ ਬੋਲਿਆ।
ਫਿਰ ਸਾਲ ਖਤਮ ਹੋ ਗਿਆ ਤੇ ਉਹ ਫਿਰ ਸੰਤ ਜੀ ਕੋਲ ਗਏ ਕਿ ਸੰਤ ਜੀ, ਹੁਣ ਤਾਂ 365 ਦਿਨਾਂ ਤੋਂ ਵੀ ਉੱਤੇ ਦਿਨ ਹੋ ਗਏ ਹਨ, ਅਸੀਂ ਤਾਂ ਕਦੇ ਝੂਠ ਨਹੀਂ ਬੋਲਿਆ, ਪਰ ਸਾਡੇ ਘਰ ਤਾਂ ਅਜੇ ਵੀ ਔਲਾਦ ਨਹੀਂ ਹੋਈ। ਸੰਤ ਜੀ ਨੇ ਕਿਹਾ, ਤੁਹਾਡੇ ਘਰ ਔਲਾਦ ਤਾਂ ਹੋਵੇਗੀ, ਪਰ ਉਸ ਦੀ ਉਮਰ ਇੰਨੀ ਵੱਡੀ ਨਹੀਂ ਹੋਵੇਗੀ, ਉਹ ਅਲਪਾਯੂ ਹੋਵੇਗਾ। ਰਾਜੇ ਨੇ ਕਿਹਾ, ਕੋਈ ਗੱਲ ਨਹੀਂ, ਉਸ ਦੀ ਉਮਰ ਭਾਵੇਂ ਛੋਟੀ ਹੋਵੇ, ਪਰ ਲੋਕ ਸਾਡੇ ਤੋਂ ਮੂੰਹ ਫੇਰ ਲੈਂਦੇ ਹਨ, ਸਾਡੇ ਘਰ ਔਲਾਦ ਤਾਂ ਹੋਣੀ ਚਾਹੀਦੀ ਹੈ। ਸੰਤ ਜੀ ਨੇ ਕਿਹਾ, ਕੋਈ ਨਾ, ਤੁਹਾਡੇ ਘਰ ਔਲਾਦ ਹੋਵੇਗੀ। ਤੇ ਕੁਝ ਸਮੇਂ ਬਾਅਦ ਉਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਪੁੱਤਰ ਦੇ ਜਨਮ ਦੀ ਖੁਸ਼ੀ ਵਿੱਚ ਰਾਜਾ ਬੜਾ ਖੁਸ਼ ਹੋਇਆ ਤੇ ਰਾਜਾ ਫਿਰ ਵੀ ਦਾਨ ਪੁੰਨ ਕਰਦਾ ਸੀ ਤੇ ਉਸ ਦਾ ਪੁੱਤਰ ਵੀ ਬੜਾ ਹੀ ਨੇਕ ਨਿਕਲਿਆ। ਹੌਲੀ-ਹੌਲੀ ਉਸ ਦਾ ਪੁੱਤਰ ਵੱਡਾ ਹੁੰਦਾ ਗਿਆ ਤੇ ਨਾਲ ਦੇ ਦੇਸ਼ ਦੇ ਰਾਜੇ ਨੂੰ ਪਤਾ ਲੱਗਾ ਕਿ ਇੱਕ ਦੇਸ਼ ਦਾ ਰਾਜਾ ਹੈ, ਉਹ ਵੀ ਬੜਾ ਧਰਮੀ ਹੈ ਤੇ ਉਸ ਦਾ ਪੁੱਤਰ ਵੀ ਬੜਾ ਧਰਮੀ ਹੈ। ਉਸ ਨੇ ਆਪਣੀ ਪੁੱਤਰੀ ਦਾ ਰਿਸ਼ਤਾ ਉਸ ਰਾਜਕੁਮਾਰ ਨਾਲ ਕਰਨਾ ਚਾਹਿਆ। ਰਾਜੇ ਨੇ ਵੀ ਸੋਚਿਆ ਕਿ ਮੈਂ ਰਿਸ਼ਤਾ ਕਰ ਲੈਂਦਾ ਹਾਂ, ਕਿਉਂਕਿ ਉਸ ਨੂੰ ਪਤਾ ਸੀ ਕਿ ਮੇਰੇ ਪੁੱਤਰ ਦੀ ਉਮਰ ਥੋੜ੍ਹੀ ਹੈ ਤੇ ਉਸ ਨੂੰ ਇਹ ਸੀ ਕਿ ਚੱਲ ਮੇਰੀ ਵੰਸ਼ ਅੱਗੇ ਵਧੇਗੀ। ਉਸਨੇ ਉਸ ਰਾਜੇ ਦੀ ਪੁੱਤਰੀ ਨਾਲ ਆਪਣੇ ਪੁੱਤਰ ਦਾ ਵਿਆਹ ਕਰ ਦਿੱਤਾ ਤੇ ਜੋ ਉਸਦੀ ਨੂੰਹ ਬਣੀ ਸੀ, ਉਹ ਵੀ ਬੜੀ ਧਰਮੀ ਸੀ, ਉਹ ਵੀ ਬੜਾ ਦਾਨ ਪੁੰਨ ਕਰਦੀ ਸੀ। ਫਿਰ ਜਿਉਂ-ਜਿਉਂ ਰਾਜਕੁਮਾਰ ਵੱਡਾ ਹੁੰਦਾ ਗਿਆ ਤੇ ਉਸ ਸੰਤ ਦੇ ਦੱਸੇ ਅਨੁਸਾਰ ਰਾਜਕੁਮਾਰ ਦੀ ਮੌਤ ਦੇ ਦਿਨ ਨੇੜੇ ਆਉਣ ਲੱਗੇ। ਜਦੋਂ ਰਾਜਕੁਮਾਰ ਦੀ ਮੌਤ ਵਿੱਚ 2-3 ਦਿਨ ਰਹਿ ਗਏ ਤੇ ਰਾਜਾ ਬੜੀ ਚਿੰਤਾ ਵਿੱਚ ਪੈ ਗਿਆ। ਰਾਜਾ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਤੇ ਮੰਜੀ ਤੇ ਪੈ ਗਿਆ ਤੇ ਉਸ ਦਾ ਪੁੱਤਰ ਉਸ ਦੀ ਬੜੀ ਸੇਵਾ ਕਰਦਾ ਸੀ। ਉਧਰ ਰਾਜਕੁਮਾਰ ਦੀ ਪਤਨੀ ਨੇ ਖਾਣਾ ਬਣਾ ਕੇ ਰੱਖਿਆ ਕਿ ਮੇਰਾ ਪਤੀ ਆ ਕੇ ਖਾਣਾ ਖਾਵੇਗਾ, ਪਰ ਰਾਜਕੁਮਾਰ ਇੱਧਰ ਆਪਣੇ ਪਿਤਾ ਦੀ ਸੇਵਾ ਵਿੱਚ ਲੱਗਾ ਸੀ। ਤੇ ਫਿਰ ਉਸ ਦੇ ਦਿਨ ਨੇੜੇ ਆ ਰਹੇ ਸਨ ਤੇ ਜਮਰਾਜ ਨੇ ਵੀ ਜਮਦੂਤਾਂ ਨੂੰ ਕਹਿ ਦਿੱਤਾ ਕਿ ਫਲਾਣੀ ਫਲਾਣੀ ਜਗ੍ਹਾ ਤੇ ਇੱਕ ਰਾਜਕੁਮਾਰ ਰਹਿੰਦਾ ਹੈ, ਉਸ ਦੀ ਮੌਤ ਦਾ ਸਮਾਂ ਆ ਗਿਆ ਹੈ ਤੇ ਉਸ ਦੀ ਮੌਤ ਇੱਕ ਸੱਪ ਦੇ ਰਾਹੀਂ ਹੋਵੇਗੀ, ਕਿਉਂਕਿ ਮੌਤ ਦਾ ਵੀ ਕੋਈ ਕਾਰਨ ਹੁੰਦਾ ਹੈ, ਕਿਸੇ ਨਾ ਕਿਸੇ ਕਾਰਨ ਕਰਕੇ ਹੀ ਕਿਸੇ ਦੀ ਮੌਤ ਹੁੰਦੀ ਹੈ। ਉਹਨਾਂ ਨੇ ਕਿਹਾ ਕਿ ਜਾਓ, ਉਸ ਸੱਪ ਨੂੰ ਕਹਿ ਕੇ ਆਓ ਕਿ ਉਹ ਉਸ ਨੂੰ ਡੰਗ ਲਵੇ। ਤੇ ਉਸੇ ਹੀ ਨਗਰ ਵਿੱਚ ਇੱਕ ਬੜਾ ਹੀ ਗਰੀਬ ਵਿਅਕਤੀ ਰਹਿੰਦਾ ਸੀ ਤੇ ਉਸ ਦੀ ਪੁੱਤਰੀ ਦਾ ਵਿਆਹ ਹੋਇਆ ਸੀ, ਪਰ ਉਸ ਦਾ ਤਲਾਕ ਹੋ ਗਿਆ ਸੀ ਤੇ ਉਹ ਘਰੇ ਆ ਗਈ ਸੀ ਤੇ ਉਸ ਦੀ ਇੱਕ ਬੇਟੀ ਵੀ ਸੀ। ਪਰ ਉਹ ਗਰੀਬ ਵਿਅਕਤੀ ਕੋਲ ਇੰਨਾ ਨਹੀਂ ਸੀ ਕਿ ਉਹ ਆਪਣੀ ਪੁੱਤਰੀ ਦਾ ਢਿੱਡ ਭਰ ਸਕੇ ਤੇ ਆਪਣੀ ਉਸ ਪੁੱਤਰੀ ਦੀ ਬੇਟੀ ਲਈ ਦੁੱਧ ਲਿਆ ਸਕੇ।
ਉਸਨੇ ਕੀ ਕੀਤਾ, ਉਹ ਮੰਗਣ ਲਈ ਚਲਾ ਗਿਆ ਤੇ ਲੋਕ ਉਸ ਨੂੰ ਦੇਖ ਕੇ ਆਪਣੇ ਦਰਵਾਜ਼ੇ ਬੰਦ ਕਰਨ ਲੱਗੇ ਕਿ ਇਸ ਦਾ ਤੇ ਰੋਜ਼ ਦਾ ਕੰਮ ਹੋ ਗਿਆ ਹੈ, ਇਸ ਨੂੰ ਕੌਣ ਰੋਜ਼ ਦੇਵੇ। ਫਿਰ ਉਹ ਚੱਲਦਾ ਚੱਲਦਾ ਰਾਜੇ ਦੇ ਮਹਿਲਾਂ ਦੇ ਬਾਹਰ ਆਇਆ ਤੇ ਉੱਥੇ ਆ ਕੇ ਉਹ ਬੋਲਣ ਲੱਗਾ, ਥੋੜ੍ਹਾ ਜਿਹਾ ਦੁੱਧ, ਦੋ ਪ੍ਰਸ਼ਾਦੇ ਤੇ ਦੋ ਜਾਨਾਂ, ਥੋੜ੍ਹਾ ਜਿਹਾ ਦੁੱਧ, ਦੋ ਪ੍ਰਸ਼ਾਦੇ ਤੇ ਦੋ ਜਾਨਾਂ। ਉਹ ਜੋ ਰਾਜਕੁਮਾਰ ਦੀ ਪਤਨੀ ਸੀ, ਉਸਨੇ ਸੋਚਿਆ ਕਿ ਰਾਜਕੁਮਾਰ ਤਾਂ ਅਜੇ ਖਾਣਾ ਖਾਣ ਆਏ ਹੀ ਨਹੀਂ ਤੇ ਉਹ ਕਿਹੜਾ ਇੰਨਾ ਖਾਣਾ ਖਾ ਲੈਣਗੇ, ਕਿਉਂ ਨਾ ਮੈਂ ਇਹ ਖਾਣਾ ਇਸ ਗਰੀਬ ਵਿਅਕਤੀ ਨੂੰ ਦੇ ਦੇਵਾਂ। ਤੇ ਉਸਨੇ ਉਸ ਖਾਣੇ ਵਿੱਚੋਂ ਥੋੜ੍ਹਾ ਜਿਹਾ ਖਾਣਾ ਤੇ ਥੋੜ੍ਹਾ ਜਿਹਾ ਦੁੱਧ ਉਸ ਗਰੀਬ ਵਿਅਕਤੀ ਨੂੰ ਦੇ ਦਿੱਤਾ। ਉਹ ਗਰੀਬ ਵਿਅਕਤੀ ਉਹ ਦੇਖ ਕੇ ਬੜਾ ਖੁਸ਼ ਹੋਇਆ, ਕਿਉਂਕਿ ਉਹ ਗਰੀਬ ਸੀ, ਉਸ ਲਈ ਤਾਂ ਥੋੜ੍ਹਾ ਜਿਹਾ ਵੀ ਬਹੁਤ ਸੀ। ਤੇ ਉਹ ਅਸੀਸਾਂ ਦੇਣ ਲੱਗਾ, ਸਦਾ ਸੁਹਾਗਣ ਰਹੇ, ਤੇਰਾ ਸੁਹਾਗ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ, ਤੁਹਾਡੇ ਘਰ ਅੰਨ ਦੇ ਭੰਡਾਰੇ ਭਰੇ ਰਹਿਣ। ਤੇ ਅਸੀਸਾਂ ਦਿੰਦਾ ਦਿੰਦਾ ਆਪਣੇ ਘਰ ਚਲਾ ਗਿਆ ਤੇ ਆਪਣੀ ਪੁੱਤਰੀ ਨੂੰ ਖਾਣਾ ਦਿੱਤਾ, ਜਿਸ ਨਾਲ ਉਸ ਦੀ ਪੁੱਤਰੀ ਦਾ ਵੀ ਢਿੱਡ ਭਰਿਆ ਤੇ ਉਸਨੇ ਆਪਣੀ ਬੇਟੀ ਨੂੰ ਵੀ ਦੁੱਧ ਪਿਆਇਆ ਤੇ ਉਸਨੇ ਵੀ ਅਸੀਸਾਂ ਦਿੱਤੀਆਂ ਕਿ ਜਿਸ ਨੇ ਵੀ ਮੇਰੀ ਪੁੱਤਰੀ ਦਾ ਢਿੱਡ ਭਰਿਆ, ਮੇਰਾ ਢਿੱਡ ਭਰਿਆ, ਉਹ ਸਦਾ ਸੁਹਾਗਣ ਰਹੇ, ਉਸ ਦਾ ਸੁਹਾਗ ਚੜ੍ਹਦੀ ਕਲਾ ਵਿੱਚ ਰਹੇ, ਉਹਨਾਂ ਦੇ ਘਰ ਵਿੱਚ ਅੰਨ ਦੇ ਭੰਡਾਰੇ ਭਰੇ ਰਹਿਣ। ਇੰਨੀਆਂ ਅਸੀਸਾਂ ਮਿਲੀਆਂ। ਤੇ ਫਿਰ ਜਦੋਂ ਰਾਜਕੁਮਾਰ ਵੀ ਖਾਣਾ ਖਾ ਕੇ ਆਪਣੇ ਪਲੰਘ ਤੇ ਆਇਆ ਤੇ ਉੱਥੇ ਹੀ ਉਹ ਸੱਪ ਬੈਠਾ ਸੀ। ਸੱਪ ਨੇ ਰਾਜਕੁਮਾਰ ਨੂੰ ਡੰਗ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਰਾਜਕੁਮਾਰ ਨੂੰ ਕੋਈ ਅਸਰ ਨਾ ਹੋਇਆ। ਸੱਪ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਰਾਜਕੁਮਾਰ ਤੇ ਕੋਈ ਅਸਰ ਹੀ ਨਹੀਂ ਹੋ ਰਿਹਾ ਸੀ। ਥੱਕ ਹਾਰ ਕੇ ਸੱਪ ਵਾਪਸ ਚਲਾ ਗਿਆ ਤੇ ਜਮਦੂਤ ਵੀ ਦੇਖ ਕੇ ਹੈਰਾਨ ਹੋ ਗਏ। ਜਮਦੂਤਾਂ ਨੇ ਜਾ ਕੇ ਜਮਰਾਜ ਨੂੰ ਕਿਹਾ ਕਿ ਉਸ ਰਾਜਕੁਮਾਰ ਨੂੰ ਤੇ ਕੋਈ ਅਸਰ ਹੀ ਨਹੀਂ ਹੋ ਰਿਹਾ। ਜਮਰਾਜ ਨੇ ਕਿਹਾ ਕਿ ਉਸ ਦੀ ਮੌਤ ਦਾ ਸਮਾਂ ਹੈ, ਇਹ ਕਿੱਦਾਂ ਹੋ ਸਕਦਾ ਹੈ, ਮੈਂ ਚੱਲਦਾ ਹਾਂ। ਜਮਰਾਜ ਨੇ ਵੀ ਉਸ ਰਾਜਕੁਮਾਰ ਨੂੰ ਮਾਰਨ ਦੀ ਬੜੀ ਕੋਸ਼ਿਸ਼ ਕੀਤੀ, ਪਰ ਉਸ ਉੱਤੇ ਕੋਈ ਅਸਰ ਨਾ ਹੋਇਆ। ਤੇ ਉੱਥੇ ਫਿਰ ਉਹ ਸਾਧੂ ਸੰਤ ਆ ਗਏ ਤੇ ਉਹਨਾਂ ਨੇ ਜਮਰਾਜ ਨੂੰ ਕਿਹਾ ਕਿ ਇਸ ਦੀ ਮੌਤ ਦਾ ਸਮਾਂ ਤਾਂ ਨੇੜੇ ਆਇਆ ਸੀ, ਪਰ ਇਸ ਦੀ ਮੌਤ ਟਲ ਗਈ ਹੈ। ਇਸ ਦੀ ਪਤਨੀ ਨੇ ਇੱਕ ਗਰੀਬ ਵਿਅਕਤੀ ਦਾ ਢਿੱਡ ਭਰਿਆ ਹੈ ਤੇ ਉਸਨੇ ਅਸੀਸਾਂ ਦਿੱਤੀਆਂ ਹਨ, ਸਦਾ ਸੁਹਾਗਣ ਰਹੇ, ਤੇਰਾ ਸੁਹਾਗ ਚੜ੍ਹਦੀ ਕਲਾ ਵਿੱਚ ਰਹੇ। ਤੇ ਹੁਣ ਇਸ ਦੀ ਮੌਤ ਕਿਵੇਂ ਹੋ ਸਕਦੀ ਹੈ? ਕਿਉਂਕਿ ਗਰੀਬਾਂ ਦੀਆਂ ਬਦਦੁਆਵਾਂ ਤੇ ਅਸੀਸਾਂ ਬੜੀ ਜਲਦੀ ਲੱਗਦੀਆਂ ਹਨ ਤੇ ਉਸ ਨੂੰ ਬਹੁਤ ਅਸੀਸਾਂ ਮਿਲੀਆਂ ਹਨ, ਹੁਣ ਇਸ ਦੀ ਮੌਤ ਨਹੀਂ ਹੋ ਸਕਦੀ, ਹੁਣ ਇਸ ਦੀ ਮੌਤ ਟਲ ਗਈ ਹੈ। ਇਹ ਸੁਣ ਕੇ ਜਮਰਾਜ ਵਾਪਸ ਚਲਾ ਗਿਆ ਤੇ ਉਸ ਰਾਜਕੁਮਾਰ ਦੀ ਮੌਤ ਟਲ ਗਈ। ਇਹ ਗੱਲ ਬਾਜ ਨੇ ਉਹਨਾਂ ਸਾਰੇ ਪੰਛੀਆਂ ਨੂੰ ਦੱਸੀ ਕਿ ਸਾਡੀ ਮੌਤ ਟਲ ਸਕਦੀ ਹੈ, ਸਾਡੇ ਤੇ ਆਈ ਮੁਸ਼ਕਿਲ ਟਲ ਸਕਦੀ ਹੈ, ਜੇਕਰ ਅਸੀਂ ਕਦੇ ਵੀ ਕਿਸੇ ਗਰੀਬ ਨੂੰ ਆਪਣੇ ਦਰਵਾਜ਼ੇ ਤੋਂ ਭੁੱਖਾ ਨਾ ਜਾਣ ਦਈਏ।
ਕਿਉਂਕਿ ਕੋਈ ਆਸ ਹੀ ਲੈ ਕੇ ਆਉਂਦਾ ਹੈ ਤੇ ਸਾਨੂੰ ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੁੰਦਾ ਹੈ। ਜੇਕਰ ਦੋ ਪ੍ਰਸ਼ਾਦੇ ਕਿਸੇ ਨੂੰ ਦਿੱਤੇ ਵੀ ਜਾਣ ਤਾਂ ਕੁਝ ਨਹੀਂ ਵਿਗੜਦਾ। ਬਾਜ ਨੇ ਇਹ ਗੱਲਾਂ ਪੰਛੀਆਂ ਨੂੰ ਦੱਸੀਆਂ ਤੇ ਪੰਛੀਆਂ ਦਾ ਸਾਰਾ ਵਹਿਮ ਦੂਰ ਹੋ ਗਿਆ ਤੇ ਉਹਨਾਂ ਨੇ ਉਸ ਬਾਜ ਦਾ ਬਹੁਤ ਧੰਨਵਾਦ ਕੀਤਾ ਕਿ ਅੱਜ ਸਾਡਾ ਸਾਰਾ ਵਹਿਮ ਦੂਰ ਹੋ ਗਿਆ। ਦੋਸਤੋ, ਇਹ ਕਹਾਣੀ ਪੰਛੀਆਂ ਲਈ ਨਹੀਂ, ਇਹ ਕਹਾਣੀ ਇਨਸਾਨਾਂ ਲਈ ਹੈ। ਕਦੇ ਵੀ ਆਪਣੇ ਦਰ ਤੇ ਮੰਗਣ ਆਏ ਨੂੰ ਖਾਲੀ ਨਾ ਜਾਣ ਦਿਓ, ਥੋੜ੍ਹੇ ਤੋਂ ਥੋੜ੍ਹਾ ਹੀ ਦਿਓ, ਉਹ ਤੁਹਾਨੂੰ ਅਸੀਸਾਂ ਹੀ ਦੇਣਗੇ ਤੇ ਕੋਈ ਪਤਾ ਨਹੀਂ ਕਿਹੜੇ ਵੇਲੇ ਕਿਹੜੀ ਅਸੀਸ ਸਾਨੂੰ ਲੱਗ ਜਾਵੇ। ਕਦੇ ਕਿਸੇ ਦਾ ਦਿਲ ਨਹੀਂ ਦੁਖਾਉਣਾ। ਦੋਸਤੋ, ਜੇਕਰ ਅੱਜ ਦੀ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ ਅਤੇ ਹਰ ਰੋਜ਼ ਇੱਦਾਂ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।